ਬਹੁਤ ਸਵਾਗਤ ਹੈ ਜੀ ਖਬਰ ਪੜਤਾਲ ਦੇ ਇਸ ਵਿਸ਼ੇਸ਼ ਐਪੀਸੋਡ ਦੇ ਵਿੱਚ। ਇੱਕ ਵਾਰ ਮੁੜ ਤੋਂ ਅਸੀਂ ਖਬਰ ਪੜਤਾਲ ਦੀ ਕੜੀ ਨੂੰ ਸ਼ੁਰੂ ਕਰਦੇ ਹਾਂ ਔਰ ਅੱਜ ਦੋ ਵੱਡੇ ਵਿਸ਼ੇ ਨੇ। giani harpreet singh ਹੋਣੀ ਲਗਾਤਾਰ ਕਹਿ ਰਹੇ ਨੇ ਕਿ 2 ਦਸੰਬਰ ਦੇ ਫੈਸਲੇ ਤੇ ਬਦਲਾਅ ਨਹੀਂ ਹੋ ਸਕਦਾ। giani gargaj ਕਹਿ ਰਹੇ ਨੇ ਕਿ ਨਜ਼ਰਸਾਨੀ ਕੀਤੀ ਜਾ ਸਕਦੀ ਹੈ ਪੰਜ ਮੈਂਬਰੀ ਕਮੇਟੀ ਤੇ। ਅੰਤਰਿਮ ਕਮੇਟੀ ਤੇ ਦਬਾਅ ਬਹੁਤ ਹੈ ਆਮ ਲੋਕਾਂ ਦਾ ਔਰ ਵਿਰੋਧੀ ਧਿਰਾਂ ਦਾ, ਜਿਹੜੇ ਐਸਜੀਪੀਸੀ ਦੇ ਵਿਰੋਧੀ ਖੇਮੇ 'ਚ ਨੇ। ਉਹ ਕਹਿੰਦੇ 17 ਦੀ ਮੀਟਿੰਗ 'ਚ ਜਥੇਦਾਰ ਸਾਹਿਬਾਨਾਂ ਦੇ ਹਟਾਉਣ ਦੇ ਫੈਸਲੇ ਰੱਦ ਕੀਤੇ ਜਾਣ ਔਰ ਪੰਥਕ ਸਥਿਤੀਆਂ ਜੋ ਚਿੰਤਾਜਨਕ ਬਣੀਆਂ ਨੇ, ਇਹਨਾਂ ਦਾ ਅਸਰ ਕੀ ਹੈ punjab ਦੇ ਆਉਣ ਵਾਲੇ ਦਿਨਾਂ ਦੇ ਵਿੱਚ ਪੈਣਾ। ਇਹ ਸਾਰੇ ਅਹਿਮ ਸਵਾਲ ਨੇ ਜਿਹੜੇ ਅਸੀਂ ਇੱਕ ਇੱਕ ਕਰਕੇ ਅੱਗੇ ਵਧਾਉਣੇ ਆ। ਔਰ ਸੁੱਚਾ ਸਿੰਘ ਲੰਗਾਹ ਅਚਾਨਕ ਸਰਗਰਮ ਕਿਉਂ ਹੋਏ ਨੇ, akali dal ਨੇ ਸੁੱਚਾ ਸਿੰਘ ਲੰਗਾਹ ਨੂੰ ਅਚਾਨਕ ਕਿਉਂ ਅੱਗੇ ਕੀਤਾ, ਇਹਦੇ ਉੱਪਰ ਵੀ ਖਾਸ ਤੌਰ ਦੇ ਉੱਤੇ ਇਸ ਖਾਸ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ। ਇੱਕ ਇੱਕ ਕਰਕੇ ਇਹ ਦੋਵੇਂ ਵੱਡੇ ਸਵਾਲਾਂ ਨੂੰ ਅਸੀਂ ਅੱਗੇ ਵਧਾਵਾਂਗੇ। ਦੇਖੋ, ਦੋਵੇਂ ਸ਼ਖਸੀਅਤਾਂ, ਭਾਵੇਂ giani harpreet singh ਹੋਣ ਤੇ ਭਾਵੇਂ ਹੋਣ giani gargaj, ਦੋਵੇਂ ਇਸ ਵੇਲੇ ਸਿਧਾਂਤਕ ਪਹਿਰੇਦਾਰੀ ਦੀ ਗੱਲ ਕਰ ਰਹੀਆਂ ਨੇ ਕਿ ਜੋ ਕੁਝ ਹੈ ਮਰਿਆਦਾ ਮੁਤਾਬਕ ਹੀ ਹੋਏਗਾ। ਹੁਣ giani harpreet singh ਕਿਉਂਕਿ ਉਹ ਲਗਾਤਾਰ ਧਾਰਮਿਕ ਸਮਾਗਮ ਕਰ ਰਹੇ ਨੇ, ਕੱਲ ਨਕੋਦਰ ਵਿਖੇ ਇੱਕ ਧਾਰਮਿਕ ਸਮਾਗਮ ਦੇ ਵਿੱਚ giani harpreet singh ਗਏ ਸੀ ਤੇ giani gargaj Sultanpur Lodhi ਵਿਖੇ ਉਹ ਉਚੇਚੇ ਤੌਰ ਤੇ ਉਸ ਧਰਤੀ ਤੇ ਜਾ ਕੇ ਆਏ ਔਰ ਦੋਵੇਂ ਸ਼ਖਸੀਅਤਾਂ ਦੇ ਸਾਬਕਾ ਜਥੇਦਾਰ, ਐਕਟਿੰਗ ਜਥੇਦਾਰ giani harpreet singh ਔਰ ਮੌਜੂਦਾ ਐਕਟਿੰਗ ਜਥੇਦਾਰ giani gargaj, ਇਹਨਾਂ ਦੋਨਾਂ ਦੇ ਜਿਹੜੇ ਕੱਲ ਦੇ ਬਿਆਨ ਸੀ, ਉਹਨਾਂ ਬਿਆਨਾਂ ਨੇ ਇੱਕ ਵੱਖਰੀ ਔਰ ਬੜੀ ਅਹਿਮ ਤਸਵੀਰ ਪੇਸ਼ ਕੀਤੀ ਹੈ। ਹੁਣ ਮੈਂ ਇੱਕ ਇੱਕ ਕਰਕੇ ਦੋਵੇਂ ਜਥੇਦਾਰ ਸਾਹਿਬਾਨਾਂ ਦਾ, ਐਕਟਿੰਗ ਜਥੇਦਾਰ ਮੌਜੂਦਾ ਔਰ ਸਾਬਕਾ, ਦੋਵਾਂ ਦੇ ਕੱਲ ਦੇ ਬਿਆਨਾਂ ਨੂੰ ਥੋੜਾ ਜਿਹਾ ਮੈਂ ਵਿਸ਼ਲੇਸ਼ਣ ਦੇ ਰੂਪ ਚ ਦੇਖੂੰਗਾ। giani harpreet singh ਕੱਲ ਕਹਿੰਦੇ ਇਸ ਤਰ੍ਹਾਂ ਨਾਲ 2 ਦਸੰਬਰ ਦੇ ਹੁਕਮਨਾਮੇ ਹੋਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਔਰ ਜਿਸ ਤਰ੍ਹਾਂ ਨਾਲ ਉਹ ਹੁਕਮਨਾਮੇ, ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਬਹੁਤ ਸੋਚ ਸਮਝ ਕੇ ਮਰਿਆਦਾ ਮੁਤਾਬਕ ਸਾਰਿਆਂ ਦੀ ਰਾਏ ਲੈ ਕੇ ਬਣਾਏ ਗਏ ਨੇ, ਕਿਉਂਕਿ ਉਹਨਾਂ ਨੇ ਬੁੱਧੀਜੀਵੀਆਂ ਦੀ ਰਾਏ ਲਈ, ਵੱਖ-ਵੱਖ ਸਿੱਖ ਜਥੇਬੰਦੀਆਂ ਦੀ ਰਾਏ ਲਈ ਜਥੇਦਾਰ ਸਾਹਿਬਾਨਾਂ ਨੇ, ਸਾਨੂੰ ਪਤਾ ਹੈ। ਉਹ ਕਹਿੰਦੇ 2 ਦਸੰਬਰ ਦਾ ਫੈਸਲਾ ਤਾਂ ਬਦਲਿਆ ਹੀ ਨਹੀਂ ਜਾ ਸਕਦਾ ਔਰ 2 ਦਸੰਬਰ ਦੇ ਫੈਸਲੇ ਦੇ ਕਿਸੇ ਹਿੱਸੇ ਨੂੰ ਵੀ ਬਦਲਿਆ ਨਹੀਂ ਜਾ ਸਕਦਾ ਔਰ ਅਗਰ ਉਹਦੇ ਵਿੱਚ ਕੋਈ ਫੇਰ ਬਦਲ ਹੁੰਦੀ ਹੈ ਤੇ ਉਹ ਸਿੱਖ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਏਗਾ। ਹੋਰ ਕਈ ਗੱਲਾਂ ਕਹੀਆਂ giani harpreet singh ਨੇ। ਹੁਣ giani gargaj ਉਹਨਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਿਹੜੇ ਐਕਟਿੰਗ ਜਥੇਦਾਰ ਨੇ, ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ, ਸੇਵਾ ਸੰਭਾਲੀ, ਉਹ ਕਹਿੰਦੇ ਪੰਜ ਮੈਂਬਰੀ ਕਮੇਟੀ ਤੇ ਨਜ਼ਰਸਾਨੀ ਹੋ ਸਕਦੀ। giani harpreet singh ਕਹਿੰਦੇ ਬਿਲਕੁਲ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ ਹੋ ਸਕਦੀ। ਉਹ ਕਹਿੰਦੇ ਨਜ਼ਰਸਾਨੀ ਹੋ ਸਕਦੀ ਹੈ। ਹੁਣ ਨਜ਼ਰਸਾਨੀ ਦਾ ਮਤਲਬ ਤਾਂ ਇਹ ਹੈ ਕਿ ਉਹ ਸਰਸਰੀ ਨਿਗਾਹ ਮਾਰ ਸਕਦੇ ਨੇ ਜਾਂ ਤਕਨੀਕੀ ਨਿਗਾਹ ਮਾਰ ਸਕਦੇ ਨੇ, ਵੱਖ-ਵੱਖ ਕਾਨੂੰਨੀ ਪਹਿਲੂਆਂ ਤੋਂ ਜਿਹੜੇ ਉਹਨਾਂ ਨੂੰ ਸੁਝਾਏ ਜਾਣਗੇ ਉਹਨਾਂ ਦੇ ਹਿਸਾਬ ਨਾਲ ਉਹ ਨਿਗਾਹ ਮਾਰ ਸਕਦੇ ਨੇ। ਹੁਣ ਦਿਨ ਥੋੜੇ ਨੇ, ਕਿਉਂਕਿ 18 ਮਾਰਚ ਨੂੰ ਭਰਤੀ ਸ਼ੁਰੂ ਕਰ ਦੇਣੀ ਹੈ, ਪੰਥਕ ਇਕੱਠ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੱਦਿਆ ਹੋਇਆ। ਅੱਜ ਅਸੀਂ 13 ਮਾਰਚ ਆ ਗਏ ਹਾਂ, 13, ਕੱਲ 14, 15, 16, 17 ਔਰ 18। 17 ਨੂੰ ਦੋ ਅਹਿਮ ਮੀਟਿੰਗਾਂ ਨੇ। ਇੱਕ ਤਾਂ ਮੀਟਿੰਗ ਹੈ shiromani akali dal ਦੀ, ਇੱਕ ਮੀਟਿੰਗ ਹੈ ਅੰਤਰਿਮ ਕਮੇਟੀ ਦੀ ਐਸਜੀਪੀਸੀ ਵੱਲੋਂ। ਹੁਣ ਦੇਖਿਆ ਜਾਵੇ ਤੇ ਦਿਨ ਰਹਿ ਗਏ ਨੇ 5। ਅਗਰ giani Gargaj 7 memory committee ਜਿਹੜੀ ਬਾਅਦ ਦੇ ਵਿੱਚ 5 ਮੈਂਬਰੀ ਕਮੇਟੀ ਬਣੀ, ਉਹਦੇ ਤੇ ਕੋਈ ਨਜ਼ਰਸਾਨੀ ਕਰਦੇ ਨੇ ਤੇ 18 ਮਾਰਚ ਤੋਂ ਪਹਿਲਾਂ ਪਹਿਲਾਂ ਉਹ ਉਸ ਨਜ਼ਰਸਾਨੀ ਦਾ ਨਤੀਜਾ ਦੱਸਣਗੇ, ਅਗਰ ਉਹ ਨਜ਼ਰਸਾਨੀ ਕਰਦੇ ਨੇ। ਹਾਲਾਂਕਿ ਉਹ ਤਾਂ ਇਹ ਵੀ ਕਹਿ ਚੁੱਕੇ ਨੇ ਕਿ 2 ਦਸੰਬਰ ਦੇ ਜਿਹੜੇ ਫੈਸਲੇ ਨੇ ਉਹ ਉਸੇ ਤਰ੍ਹਾਂ ਬਰਕਰਾਰ ਰਹਿਣਗੇ, ਪਰ ਉਹਨਾਂ ਦਾ ਇਹ ਕਹਿਣਾ ਕਿ ਨਜ਼ਰਸਾਨੀ ਹੋ ਸਕਦੀ ਹੈ, ਇਹ ਇਸ ਕਰਕੇ ਵੀ ਗੱਲ ਕੀਤੀ ਜਾਣੀ ਜ਼ਰੂਰੀ ਹੈ। ਔਰ ਪੱਤਰਕਾਰ giani Gargaj ਤੋਂ ਵੀ ਹਰ ਜਗ੍ਹਾ ਪੁੱਛਦੇ ਨੇ, ਕਿਉਂਕਿ ਵਿਰੋਧੀ ਲਗਾਤਾਰ ਜਿਹੜੇ ਭਾਵੇਂ ਬਾਗੀ ਧੜੇ ਵਾਲੇ ਕਹਿ ਲਈਏ, ਇਹ ਸਵਾਲ ਖੜਾ ਕਰਦੇ ਨੇ ਕਿ akali dal 2 ਦਸੰਬਰ ਦੇ ਫੈਸਲਿਆਂ ਨੂੰ ਬਦਲਣਾ ਚਾਹੁੰਦਾ ਹੈ। giani harpreet singh ਨੇ ਵੀ ਕਈ ਵਾਰ ਕਿਹਾ ਕਿ shiromani akali dal 2 ਦਸੰਬਰ ਦੇ ਫੈਸਲਿਆਂ ਨੂੰ ਬਦਲਵਾਉਣਾ ਚਾਹੁੰਦਾ ਹੈ। ਉਹਨਾਂ ਨੇ ਤਾਂ ਜਦੋਂ ਉਹਨਾਂ ਦੇ ਖਿਲਾਫ ਜਾਂਚ ਸ਼ੁਰੂ ਹੋਈ giani harpreet singh ਦੇ, ਉਹਨਾਂ ਨੇ ਉਸੇ ਵੇਲੇ ਹੀ ਕਹਿਤਾ ਸੀ ਕਿ akali dal 2 ਦਸੰਬਰ ਦੇ ਫੈਸਲਿਆਂ ਨੂੰ ਬਦਲਵਾਉਣਾ ਚਾਹੁੰਦਾ ਹੈ ਤੇ ਅਗਰ 2 ਦਸੰਬਰ ਦੇ ਫੈਸਲੇ ਦੇ ਸਬੰਧ 'ਚ ਕੋਈ ਮੀਟਿੰਗ ਹੁੰਦੀ ਹੈ ਤੇ ਮੈਂ ਉੱਥੇ ਨਹੀਂ ਜਾਵਾਂਗਾ। ਹੁਣ ਉਸ ਤੋਂ ਬਾਅਦ giani harpreet singh ਹਟਾਏ ਗਏ, ਦੋ ਜਥੇਦਾਰ ਸਾਹਿਬ ਹੋਰ ਹਟਾਏ ਗਏ ਤੇ ਹੁਣ giani Gargaj ਆਏ ਨੇ। ਹੁਣ ਕੀ 2 ਦਸੰਬਰ ਦੇ ਫੈਸਲਿਆਂ ਤੇ ਪੰਜ ਮੈਂਬਰੀ ਕਮੇਟੀ ਤੇ ਭਾਵੇਂ ਜਿਹੜੀ ਨਜ਼ਰਸਾਨੀ ਹੈ ਉਹ ਹੋਏਗੀ ਔਰ ਉਹਦਾ ਰਿਜ਼ਲਟ ਕੀ ਹੋਏਗਾ? ਕੀ ਸਾਰਾ ਕੁਝ ਜਿਵੇਂ giani harpreet ਦਾਅਵਾ ਕਰਦੇ ਨੇ ਕਿ ਮਰਿਆਦਾ ਮੁਤਾਬਕ ਸਾਰਾ ਕੁਝ ਹੋਇਆ, ਤੇ ਹੁਣ giani Gargaj ਜਦੋਂ ਨਜ਼ਰਸਾਨੀ ਕਰਕੇ ਆਪਣੀ ਟਿੱਪਣੀ ਜਾਂ ਆਪਣਾ ਹੁਕਮ ਦੇਣਗੇ, ਉਹ ਬਹੁਤ ਅਹਿਮੀਅਤ ਵਾਲੀ ਗੱਲ ਹੋਏਗੀ। ਸੋ 18 ਮਾਰਚ ਨੂੰ ਭਰਤੀ ਸ਼ੁਰੂ ਹੋਣੀ ਹੈ। ਬਾਗੀ ਵਿਰੋਧੀ ਕਹਿ ਰਹੇ ਨੇ ਕਿ ਅਸੀਂ ਪੰਥਕ ਇਕੱਠ ਸੱਦਿਆ ਕਿਉਂਕਿ ਸਾਨੂੰ ਖਦਸ਼ਾ ਹੈ ਕਿ ਕਿਤੇ ਭਰਤੀ ਨਾ ਰੋਕ ਦਿੱਤੀ ਜਾਵੇ। ਸੋ ਦੇਖਿਆ ਜਾਵੇ ਤੇ ਦੋਵੇਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਨੂੰ ਹੁਣ ਸੇਵਾ ਸੰਭਾਲੀ ਗਈ ਹੈ, ਐਕਟਿੰਗ ਜਥੇਦਾਰ ਸਾਹਿਬ giani Gargaj ਔਰ giani harpreet singh, ਉਹ ਲਗਾਤਾਰ ਕਹਿ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਫੇਰ ਬਦਲ ਸੰਭਵ ਨਹੀਂ ਹੈ। ਸੋ ਇਹ ਦੇਖਣ ਵਾਲੀਆਂ ਸਥਿਤੀਆਂ ਜਿਹੜੀਆਂ ਅਗਲੇ 4-5 ਦਿਨ ਨੇ, ਕਿਉਂਕਿ ਜਿਹੜੀ ਪੰਥਕ ਸਿਆਸਤ ਹੈ ਉਹਦੇ ਵਿੱਚ ਦੋ ਤਰ੍ਹਾਂ ਦੀ ਗੱਲ ਉੱਭਰ ਰਹੀ ਹੈ। giani raghubir singh ਉਹਨਾਂ ਨੇ ਵੀ 2 ਦਿਨ ਪਹਿਲਾਂ ਕਿਹਾ ਕਿ ਜਿਸ ਤਰ੍ਹਾਂ ਨਾਲ ਸੇਵਾ ਸੰਭਾਲ ਹੋਈ ਹੈ, ਸੇਵਾ ਦਿੱਤੀ ਗਈ ਹੈ giani gadgaj singh ਨੂੰ, ਉਹ ਚ ਗੁਰੂ ਮਰਿਆਦਾ ਨਹੀਂ ਰੱਖੀ ਗਈ, ਮਰਿਆਦਾਵਾਂ ਪਰੰਪਰਾਵਾਂ ਮੁਤਾਬਕ ਨਹੀਂ ਹੋਇਆ। ਤੇ giani Gargaj ਕਹਿ ਰਹੇ ਨੇ ਕਿ ਸਾਰਾ ਕੁਝ ਪਰੰਪਰਾ ਮੁਤਾਬਕ ਹੀ ਹੋਇਆ, ਜੋ ਕੁਝ ਹੋਇਆ ਉਹ ਠੀਕ ਹੋਇਆ। ਹੁਣ ਦੋ ਧਿਰਾਂ ਨੇ, ਦੋਵੇਂ ਵੱਡੀਆਂ ਧਾਰਮਿਕ ਸ਼ਖਸੀਅਤਾਂ ਨੇ, ਅੰਤਰਿਮ ਕਮੇਟੀ ਨੇ ਸਮੇਂ-ਸਮੇਂ ਤੇ ਦੋਨਾਂ ਦੀ ਚੋਣ ਕੀਤੀ। ਕਿਸੇ ਵੇਲੇ giani harpreet singh ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਸੀ ਔਰ ਉਹਨਾਂ ਨੂੰ ਉਸ ਤੋਂ ਬਾਅਦ ਐਕਟਿੰਗ ਜਥੇਦਾਰ ਵੀ ਬਣਾਇਆ ਗਿਆ, ਸਾਨੂੰ ਸਾਰਿਆਂ ਨੂੰ ਪਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਤਾਂ ਰਹਿਣ ਦਿੱਤਾ ਗਿਆ, ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦਾ ਹੀ ਉਹਨਾਂ ਨੂੰ ਬਣਾਇਆ ਗਿਆ ਸੀ, ਪਰ ਐਕਟਿੰਗ ਜਥੇਦਾਰ ਉਹਨਾਂ ਦੀ ਥਾਂ ਤੇ giani raghubir singh ਲਾਏ ਗਏ, ਜਿਹੜੇ ਕਿ ਦਰਬਾਰ ਸਾਹਿਬ ਵਿਖੇ ਮੁੱਖ ਗ੍ਰੰਥੀ ਨੇ। ਔਰ ਹੁਣ ਜਦੋਂ giani raghubir singh ਔਰ giani harpreet singh ਉੱਥੇ ਨਹੀਂ, ਤੇ ਹੁਣ ਪਰੰਪਰਾਵਾਂ ਦੇ ਉੱਪਰ ਜਿਹੜੀ ਬਹਿਸ ਚੱਲ ਰਹੀ ਹੈ, ਮਰਿਆਦਾਵਾਂ ਦੀ ਪਾਲਣਾ ਔਰ ਨਾ ਪਾਲਣਾ ਨੂੰ ਲੈ ਕੇ ਜਿਹੜੀ ਬਹਿਸ ਚੱਲ ਰਹੀ ਹੈ, ਉਹਦਾ ਧੁਰਾ ਅੰਤਰਿਮ ਕਮੇਟੀ ਵੀ ਕਿਤੇ ਨਾ ਕਿਤੇ ਹੈ। ਔਰ ਜਿਵੇਂ ਤੁਸੀਂ ਸਵਾਲ ਵੀ ਕੀਤਾ ਸੀ ਅੰਤਰਿਮ ਕਮੇਟੀ ਦਾ, ਅੰਤਰਿਮ ਕਮੇਟੀ ਨੇ ਕਿਉਂਕਿ ਇਹ ਫੈਸਲਾ ਕੀਤਾ, ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਪਹਿਲਾਂ ਹੀ ਅਸਤੀਫਾ ਦੇ ਗਏ। ਅਗਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਹੁੰਦੇ ਤੇ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਉਹਨਾਂ ਨੂੰ ਲਾਂਭੇ ਕਰਨ ਦਾ ਜਿਹੜਾ ਇਲਜ਼ਾਮ ਸੀ, ਉਹ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਵੀ ਲੱਗਣਾ ਸੀ ਕਿ ਤੁਹਾਡੀ ਪ੍ਰਧਾਨਗੀ ਦੇ ਵਿੱਚ ਇਹ ਕੁਝ ਵਾਪਰਿਆ, ਤੁਸੀਂ ਕਿਉਂ ਹੋਣ ਦਿੱਤਾ। ਜਦ ਕਿ ਹੁਣ ਸਾਰੀ ਗੱਲ ਹੈ ਜਿਹੜੀ ਉਹ ਅੰਤਰਿਮ ਕਮੇਟੀ ਤੇ ਜਾ ਰਹੀ ਹੈ, ਜਿਹਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਨਾਮ ਉੱਭਰ ਕੇ ਨਹੀਂ ਆਇਆ। ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਅੰਤਰਿਮ ਕਮੇਟੀ ਦੇ ਮੈਂਬਰ ਕੌਣ ਨੇ। ਸੋ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਹੈ, ਅੰਤਰਿਮ ਕਮੇਟੀ ਕਹਿ ਦਿੰਦੇ ਨੇ, ਉਹਦੇ ਮੈਂਬਰ ਕੌਣ ਨੇ ਸਿੱਖ ਸੰਗਤ ਦੇ ਇੱਕ ਹਿੱਸੇ ਨੂੰ ਇਹ ਨਹੀਂ ਪਤਾ। ਪਰ ਕਿਉਂਕਿ ਕੋਈ ਵਿਅਕਤੀ ਵਿਸ਼ੇਸ਼ ਉੱਭਰਿਆ ਨਹੀਂ, ਇਸ ਕਰਕੇ ਇਹ ਫੈਸਲਾ ਅੰਤਰਿਮ ਕਮੇਟੀ ਦਾ ਹੈ ਤੇ ਵਿਰੋਧ ਆਮ ਲੋਕਾਂ ਦੇ ਵਿੱਚ ਵੀ ਅੰਤਰਿਮ ਕਮੇਟੀ ਦਾ ਦੱਬ ਕੇ ਹੋ ਰਿਹਾ। ਹੁਣ ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ ਕਿ ਜਦੋਂ 17 ਤਰੀਕ ਨੂੰ ਵੀ ਮੀਟਿੰਗ ਹੈ, ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੰਡੇ ਤਾਂ ਨਹੀਂ ਜਾਣਗੇ? ਕੀ ਉਸ ਦਿਨ ਫੇਰ ਇਹ ਗੱਲ ਉੱਠੇਗੀ ਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਜਿਨ੍ਹਾਂ ਨੂੰ ਹਟਾਇਆ ਗਿਆ ਉਸ ਫੈਸਲੇ ਨੂੰ ਰੱਦ ਕੀਤਾ ਜਾਵੇ? ਹਾਲਾਂਕਿ ਉਸ ਤੋਂ ਬਾਅਦ 28 ਮਾਰਚ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਵੀ ਹੈ। ਗੱਲਾਂ ਇੱਥੋਂ ਤੱਕ ਹੋ ਰਹੀਆਂ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਮੈਂਬਰ ਹੁਣ ਵੀ ਉਹਨਾਂ ਦੇ ਮਨ ਬਦਲ ਸਕਦੇ ਨੇ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਲੈ ਕੇ, ਤੇ ਬਜਟ ਇਜਲਾਸ ਦੇ ਵੇਲੇ ਵੀ ਉਹਨਾਂ ਦੇ ਮਨ ਬਦਲ ਸਕਦੇ ਨੇ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਲੈ ਕੇ। ਸੋ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਗਿਣਤੀ ਮੈਂਬਰ ਅਸਹਿਮਤੀ ਪ੍ਰਗਟ ਕਰ ਦਿੰਦੇ ਨੇ ਤੇ ਫੇਰ ਇੱਕ ਨਵਾਂ ਧਰਮ ਸੰਕਟ ਅੰਤਰਿਮ ਕਮੇਟੀ ਦੇ ਸਾਹਮਣੇ ਵੀ ਖੜਾ ਹੋ ਸਕਦਾ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਜਿਹੜਾ ਬੁੱਧੀਜੀਵੀ ਵਰਗ ਹੈ, ਜਿਹੜੇ ਪੰਥਕ ਹਲਕਿਆਂ ਦੇ ਜਾਣਕਾਰ ਨੇ, ਉਹਨਾਂ ਦੇ ਵਿੱਚ ਲਗਾਤਾਰ ਚਰਚਿਤ ਨੇ, ਉਹਨਾਂ ਦੇ ਵਿੱਚ ਲਗਾਤਾਰ ਇਹਨਾਂ ਗੱਲਾਂ ਤੇ ਚਰਚਾ ਔਰ ਜਿਹੜਾ ਐਕਸਚੇਂਜ ਆਫ ਓਪੀਨੀਅਨ ਹੈ, ਜਿਹੜਾ ਵਿਚਾਰਾਂ ਦਾ ਆਦਾਨ ਪ੍ਰਦਾਨ ਹੈ, ਉਹ ਲਗਾਤਾਰ ਹੋ ਰਿਹਾ। ਸੋ ਇਹ ਸਥਿਤੀਆਂ ਬਹੁਤ ਹੀ ਸੁਖਦ ਨਹੀਂ ਹੈ ਮੌਜੂਦਾ ਸਮੇਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਲਈ ਵੀ, ਕਿਉਂਕਿ ਵੱਡੇ ਪੱਧਰ ਦੇ ਉੱਤੇ ਇਹ ਮੰਗ ਉੱਠ ਖੜੀ ਹੋਈ ਹੈ ਸੰਗਤ 'ਚ ਵੀ ਕਿ ਇਹ ਫੈਸਲੇ ਨਹੀਂ ਹੋਣੇ ਚਾਹੀਦੇ ਸੀ, ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਇਹ ਬਿਲਕੁਲ ਠੀਕ ਨਹੀਂ ਹੈ, ਬਕਾਇਦਾ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਔਰ giani harpreet singh ਵੀ ਜਿਹੜੇ ਕੱਲ ਨਕੋਦਰ ਦੇ ਵਿੱਚ ਸੰਬੋਧਨ ਕਰ ਰਹੇ ਸੀ, ਲਗਾਤਾਰ ਉਹਨਾਂ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ। ਉਹ ਕਈ ਗੱਲਾਂ giani harpreet singh ਉਹਨਾਂ ਨੇ ਦੱਸੀਆਂ। ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਦੀ ਨਿਯੁਕਤੀ ਜਦੋਂ ਹੋਈ ਸੀ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਨਹੀਂ ਪੁੱਛਿਆ ਗਿਆ ਸੀ, ਪਰ ਉਹ ਕਹਿੰਦੇ ਅੱਜ ਹਾਲਾਤ ਬਦਲ ਗਏ ਨੇ। giani harpreet singh ਨੇ ਕਈ ਗੱਲਾਂ ਦੇ ਖੁਲਾਸੇ ਵੀ ਕੀਤੇ ਨੇ। ਉਹ ਕਹਿੰਦੇ ਕਿ ਅੱਜ ਸਥਿਤੀ ਇਹ ਹੈ ਕਿ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਜਿਸ ਤਰੀਕੇ ਨਾਲ ਹਟਾਇਆ ਜਾਂਦਾ ਹੈ, ਉਹਦੇ ਨਾਲ ਪਰੰਪਰਾਵਾਂ ਦਾ, ਮਾਨ ਮਰਿਆਦਾਵਾਂ ਦਾ ਘਾਣ ਹੋ ਰਿਹਾ ਹੈ, ਤੇ ਅਗਰ ਅਸੀਂ ਨਾ ਖੜੇ ਹੋਏ, ਨੌਜਵਾਨ ਪੰਥ ਨਾ ਖੜਾ ਹੋਇਆ ਮਰਿਆਦਾਵਾਂ ਦੇ ਹੱਕ 'ਚ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਸੰਭਾਲ ਅੰਤਰਿਮ ਕਮੇਟੀ ਫੈਸਲੇ ਕਰਕੇ, ਹੁਣ ਤਾਂ ਜਿਹੜੀ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਫਿਰ ਤਾਂ ਬਿਲਕੁਲ ਹੀ ਅਜੀਬ ਸਥਿਤੀ ਬਣ ਸਕਦੀ ਹੈ ਜਦੋਂ ਸੇਵਾ ਸੰਭਾਲਿਆ ਕਰਨਗੇ, ਕਿਉਂਕਿ ਉਹ ਬੜੇ ਬੁੱਧੀਜੀਵੀ ਨੇ giani harpreet singh, ਉਹਨਾਂ ਦੇ ਕਹਿਣ ਦਾ ਢੰਗ ਸੀ ਜਿਹੜਾ ਮੈਂ ਉਹਨੂੰ ਇਨ ਬਿਨ ਬਿਆਨ ਕਰਨ ਦੀ ਸਥਿਤੀ 'ਚ ਨਹੀਂ ਆ। ਸੋ ਇੱਕ ਤਰੀਕੇ ਨਾਲ giani harpreet singh ਉਹਨਾਂ ਦਾ ਕਹਿਣਾ ਸੀ ਕਿ ਫਿਰ ਤਾਂ ਅੰਤਰਿਮ ਕਮੇਟੀ ਜਦੋਂ ਮਰਜ਼ੀ ਚਾਹਵੇ ਕਿਸੇ ਨੂੰ ਵੀ ਬਿਨਾਂ ਪਰੰਪਰਾਵਾਂ ਮਰਿਆਦਾਵਾਂ ਦੀ ਪਾਲਣਾ ਕਰਕੇ ਕੀਤੇ ਜਥੇਦਾਰ ਨਿਯੁਕਤ ਕਰਕੇ ਸੇਵਾ ਸੰਭਾਲ ਮੌਕੇ ਤੇ ਹੀ ਕਰਕੇ ਉਹਨਾਂ ਨੂੰ ਭੇਜ ਸਕਦੀ ਹੈ। ਸੋ ਇਸ ਤਰੀਕੇ ਦੇ ਭਾਵ giani harpreet singh ਦੇ ਸੀਗੇ ਔਰ ਉਹ ਸਾਫ਼ ਤੌਰ ਤੇ ਕਹਿੰਦੇ ਨੇ ਕਿ ਵਿਰੋਧ ਹੈ ਜਿਹੜਾ ਉਹ ਅੰਤਰਿਮ ਕਮੇਟੀ ਦੇ ਫੈਸਲਿਆਂ ਦਾ ਇਸ ਕਰਕੇ ਹੈ ਕਿ ਮਰਿਆਦਾਵਾਂ ਤੇ ਪਰੰਪਰਾਵਾਂ ਦੀ ਪਾਲਣਾ ਨਹੀਂ ਕੀਤੀ ਗਈ ਔਰ ਜਿਹੜਾ ਕੋਈ ਪਰੰਪਰਾਵਾਂ ਦੀ ਗੱਲ ਕਰਦਾ ਹੈ, ਮਰਿਆਦਾਵਾਂ ਦੀ ਵਕਾਲਤ ਕਰਦਾ ਹੈ, ਉਹਦੇ ਤੇ ਇਲਜ਼ਾਮ ਲੱਗਦੇ ਨੇ ਕਿ ਇਹ ਬੀਜੇਪੀ ਨਾਲ ਮਿਲ ਗਏ, ਇਹ ਸਾਜ਼ਿਸ਼ਾਂ ਰਚ ਰਹੇ ਨੇ ਵਿਰੋਧੀਆਂ ਨਾਲ ਮਿਲ ਕੇ। giani harpreet singh ਕਹਿੰਦੇ ਵੀ ਜਿਹੜਾ ਬੰਦਾ ਇਹਨਾਂ ਦੇ ਨਾਲ ਬੈਠਾ 2 ਮਿੰਟ ਪਹਿਲਾਂ ਹੀ ਉੱਠ ਕੇ ਗਿਆ ਹੁੰਦਾ, ਅਗਰ ਉਹ ਵੀ ਮਰਿਆਦਾਵਾਂ ਦੀ ਸਮਰਥਨ ਕਰਦੇ ਔਰ ਇਹ ਕਹਿ ਦੇ ਕਿ ਜੋ ਕੁਝ ਹੋਇਆ ਉਹ ਪਰੰਪਰਾ ਮੁਤਾਬਕ ਨਹੀਂ ਹੈ, ਤੇ ਇਹ ਉਹਨੂੰ ਵੀ ਕਹਿ ਦੇਣਗੇ ਕਿ ਇਹ ਬੀਜੇਪੀ ਨਾਲ ਮਿਲ ਗਿਆ, ਇਹ ਬੀਜੇਪੀ ਨਾਲ ਮਿਲਿਆ ਹੋਇਆ ਹੈ। ਔਰ giani harpreet singh ਕਹਿੰਦੇ ਅਸਲ ਦੇ ਵਿੱਚ ਇਹ ਆਪ ਬੀਜੇਪੀ ਨਾਲ ਸਮਝੌਤਿਆਂ ਨੂੰ ਤਰਲੋ ਮੱਛੀ ਹੋ ਰਹੇ ਨੇ। ਉਹਨਾਂ ਨੇ ਬਹੁਤ ਵੱਡੀ ਗੱਲ ਕਹੀ। ਉਹ ਕਹਿੰਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਉਹ ਕਹਿ ਦੇਣ ਕਿ ਅਸੀਂ ਬੀਜੇਪੀ ਨਾਲ ਕਦੇ ਸਮਝੌਤਾ ਨਹੀਂ ਕਰਦੇ। ਉਹਨਾਂ ਨੇ ਚੈਲੰਜ ਕੀਤਾ ਕਿ ਉੱਥੇ ਆ ਕੇ ਕਹਿ ਦਿਓ ਕਿ ਅਸੀਂ ਬੀਜੇਪੀ ਨਾਲ ਕਦੀ ਸਮਝੌਤਾ ਨਹੀਂ ਕਰਦੇ। ਸੋ giani harpreet singh ਕਹਿੰਦੇ ਅਸਲ ਦੇ ਵਿੱਚ ਪਹਿਲਾਂ ਇਹ ਹਰ ਗੱਲ ਪਿੱਛੇ ਕਾਂਗਰਸ ਦਾ ਹਿੱਸਾ ਦੱਸਦੇ ਸੀ ਕਿ ਕਾਂਗਰਸ ਦੀ ਸਾਜ਼ਿਸ਼ ਹੈ, ਇਹ ਕਾਂਗਰਸ ਨਾਲ ਮਿਲ ਗਿਆ, ਤੇ ਅੱਜ ਕੱਲ ਆਰਐਸਐਸ ਔਰ ਬੀਜੇਪੀ ਦੇ ਨਾਮ ਤੇ ਇਹ ਆਪਣੇ ਵਿਰੋਧੀਆਂ ਦੀ ਕਿਰਦਾਰ ਕੁਸ਼ੀ ਕਰਦੇ ਨੇ। ਸੋ giani harpreet singh ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਉਹ ਲਗਾਤਾਰ ਲੋਕਾਂ ਦੇ ਵਿੱਚ ਔਰ ਉਹਨਾਂ ਦੀਆਂ ਗੱਲਾਂ ਸੁਣਨ ਦੇ ਲਈ ਬਹੁਤ ਵੱਡੇ ਇਕੱਠ ਹੋ ਰਹੇ ਨੇ। ਸੋ ਭਰਵੇਂ ਹੁੰਗਾਰੇ ਉਹਨਾਂ ਨੂੰ ਮਿਲ ਰਹੇ ਨੇ ਔਰ giani harpreet singh ਜਿਸ ਤਰ੍ਹਾਂ ਨਾਲ ਧਾਰਮਿਕ ਪ੍ਰਚਾਰ 'ਚ ਰੁੱਝੇ ਨੇ ਔਰ ਇਹਨਾਂ ਨਿਯੁਕਤੀਆਂ ਔਰ ਜਥੇਦਾਰ ਸਾਹਿਬਾਨਾਂ ਨੂੰ ਹਟਾਏ ਜਾਣ ਦੇ ਵਿਧੀ ਵਿਧਾਨ ਤੇ ਡਿਬੇਟ ਡਿਸਕਸ਼ਨ ਕਰ ਰਹੇ ਨੇ। ਮੈਨੂੰ ਇਹ ਲੱਗਦਾ ਕਿ ਅਗਲੀਆਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਇਹ ਮੁੱਦਾ ਵੱਡਾ ਬਣ ਜਾਣਾ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਔਰ ਉਹਨਾਂ ਨੂੰ ਹਟਾਉਣ ਲਈ, ਉਹਨਾਂ ਦੀ ਸੇਵਾ ਮੁਕਤੀ ਲਈ ਵਿਧੀ ਵਿਧਾਨ ਬਣੇ। ਸੋ ਜਿਹੜੀ ਗੱਲ ਹੈ, ਜੇ ਮੈਂ giani gargaj ਉਹਨਾਂ ਦੀ ਵੀ ਕਰਾਂ, ਕੱਲ ਉਹਨਾਂ ਨੇ ਵੀ ਬਹੁਤ ਵੱਡੀ ਗੱਲ ਕਹੀ। ਉਹ ਕਹਿੰਦੇ ਜਿਸ ਦਿਨ ਕੌਮ ਨੂੰ ਲੱਗਿਆ ਕਿ ਮੈਂ ਪੰਥ ਦੀ ਸੇਵਾ ਨਹੀਂ ਕਰ ਰਿਹਾ, ਮਰਿਆਦਾ ਮੁਤਾਬਕ ਕੰਮ ਨਹੀਂ ਕਰ ਰਿਹਾ, ਤੇ ਮੈਂ ਚਲਿਆ ਜਾਵਾਂਗਾ, ਪਰ ਮੈਂ ਅਗਲੇ ਜਥੇਦਾਰ ਜਿਹੜੇ ਨਿਯੁਕਤ ਹੋਣਗੇ ਉਹਨਾਂ ਨੂੰ ਦਸਤਾਰ ਸੌਂਪ ਕੇ ਜਾਵਾਂਗਾ। ਸੋ giani gargaj ਇੱਕ ਤਰੀਕੇ ਨਾਲ ਇਹ ਕਹਿੰਦੇ ਨਜ਼ਰ ਆਏ, ਉਹ ਕਹਿੰਦੇ, ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਮੈਂ akali ਨਹੀਂ, ਮੈਂ ਅਕਾਲੀਆਂ ਦਾ ਨਹੀਂ, ਮੈਂ ਪੰਥ ਦਾ ਨੁਮਾਇੰਦਾ। ਸੋ ਉਹ ਵੀ ਲਗਾਤਾਰ ਮਰਿਆਦਾ ਦੀ ਗੱਲ ਕਰ ਰਹੇ ਨੇ ਔਰ ਇਹ ਵੀ ਕਹਿ ਰਹੇ ਨੇ ਕਿ ਅਸੀਂ ਧਰਮ ਪ੍ਰਚਾਰ ਨੂੰ ਤੇਜ਼ ਕਰਾਂਗੇ। ਪਰ ਇਹ ਸਾਰੀਆਂ ਗੱਲਾਂ ਦੇ ਵਿਚਾਲੇ ਸਿੱਖ ਕੌਮ ਔਰ ਪੰਥਕ ਹਲਕਿਆਂ ਦੇ ਵਿੱਚ ਨਜ਼ਰ ਇਸ ਗੱਲ ਦੇ ਉੱਪਰ ਹੈ ਕਿ ਪੰਜ ਮੈਂਬਰੀ ਕਮੇਟੀ ਤੇ ਜਾਂ 2 ਦਸੰਬਰ ਦੇ ਹੁਕਮਨਾਮੇ ਤੇ ਕੀ ਕਿਸੇ ਤਰ੍ਹਾਂ ਦੀ ਤਬਦੀਲੀ ਹੁੰਦੀ ਹੈ ਜਾਂ ਨਹੀਂ। ਅਗਰ ਤਬਦੀਲੀ ਹੁੰਦੀ ਹੈ ਤੇ ਉਹਦਾ ਰਿਐਕਸ਼ਨ ਕੀ ਹੋ ਸਕਦਾ, ਔਰ ਅਗਰ ਤਬਦੀਲੀ ਨਹੀਂ ਹੋਈ ਫਿਰ giani gargaj Singh, giani Kuldeep Singh Gargaj ਕੀ ਨਵਾਂ ਇਤਿਹਾਸ ਬਣਾ ਜਾਣਗੇ? ਔਰ ਜਿਵੇਂ giani raghubir Singh ਪਹਿਰੇਦਾਰੀ ਕਰਦੇ ਰਹੇ 2 ਦਸੰਬਰ ਦੇ ਹੁਕਮਨਾਮੇ ਦੀ, ਕੀ ਉਹ ਵੀ ਫਿਰ ਉਸੇ ਕਤਾਰ ਚ ਆ ਜਾਣਗੇ ਐਕਟਿੰਗ ਜਥੇਦਾਰ ਦਾ ਅਹੁਦਾ ਸਾਂਭਣ ਤੋਂ ਬਾਅਦ? ਹਰ ਕੋਈ ਚਾਹੁੰਦਾ ਹੈ ਕਿ ਉਹ ਮਰਿਆਦਾਵਾਂ ਤੇ ਪਰੰਪਰਾ ਦੇ ਮੁਤਾਬਕ ਹੀ ਅੱਗੇ ਵਧਣ, ਪਰ ਜਿਹੜਾ ਅਗਲੇ ਕੁਝ ਦਿਨ ਨੇ ਉਹਨਾਂ ਨੇ ਬਹੁਤ ਕੁਝ ਤੈਅ ਕਰ ਦੇਣਾ ਹੈ ਸਿੱਖ ਸਿਆਸਤ ਦੇ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸੁੱਚਾ ਸਿੰਘ ਲੰਗਾਹ ਪਿਛਲੇ 2-3 ਦਿਨਾਂ ਤੋਂ ਲਗਾਤਾਰ ਅਕਾਲੀ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਸਰਗਰਮੀ ਨਾਲ ਨਜ਼ਰ ਆ ਰਹੇ ਨੇ। ਜਿਹੜੀ ਭੂਮਿਕਾ ਸੁੱਚਾ ਸਿੰਘ ਲੰਗਾਹ ਨਿਭਾ ਰਹੇ ਨੇ, ਇਹ ਭੂਮਿਕਾ ਕੁਝ ਸਮਾਂ ਪਹਿਲਾਂ shiromani akali dal ਦੇ ਕੁਝ ਹੋਰ ਲੀਡਰ ਨਿਭਾਉਂਦੇ ਸੀ, ਡਾਕਟਰ ਦਲਜੀਤ ਸਿੰਘ ਚੀਮਾ ਹੋ ਗਏ ਜਾਂ ਬਲਵਿੰਦਰ ਸਿੰਘ ਭੂੰਦੜ ਹੋ ਗਏ ਜਾਂ ਅਰਸ਼ਦੀਪ ਕਲੇਰ ਹੋ ਗਏ, ਜਿਹੜੇ ਮੁੱਖ ਬੁਲਾਰੇ ਨੇ, ਉਹ ਲਗਭਗ ਹਰ ਮੁੱਦੇ ਤੇ ਅੱਗੇ ਹੋ ਕੇ ਆਪਣੀ ਗੱਲ ਰੱਖਦੇ ਸੀ। ਪਰ ਇਹ ਸਵਾਲ ਬਹੁਤ ਵੱਡਾ ਹੈ ਕਿ ਅਚਾਨਕ shiromani akali dal ਨੇ ਸੁੱਚਾ ਸਿੰਘ ਲੰਗਾਹ ਨੂੰ ਕਿਉਂ ਅੱਗੇ ਕੀਤਾ? ਹਾਲਾਂਕਿ ਮੈਂ ਟੈਲੀਵਿਜ਼ਨਾਂ ਤੇ ਵੀ ਸੁਣ ਰਿਹਾ ਸੀ, ਕੁਝ ਲੀਡਰ ਨੇ ਉਹਨਾਂ ਨੇ ਸੁੱਚਾ ਸਿੰਘ ਲੰਗਾਹ ਨੂੰ ਫਿਲਮ ਸਟਾਰ ਕਹਿਤਾ। ਇਹ ਕਿਉਂ ਕਿਹਾ ਉਹ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਨੇ। ਨਕੋਦਰ ਦੇ ਵਿੱਚ giani harpreet Singh ਜਦੋਂ ਕੱਲ ਸੀ, ਉਹ ਕਹਿੰਦੇ ਸਾਡੇ ਖਿਲਾਫ ਸੁੱਚਾ ਸਿੰਘ ਲੰਗਾਹ ਟੈਲੀਵਿਜ਼ਨ ਚੈਨਲਾਂ ਤੇ ਵਿਰੋਧੀਆਂ ਨੇ ਬਿਠਾ ਰੱਖਿਆ, ਤੇ ਜਿਹੜਾ ਸਾਡੇ ਤੇ ਇਲਜ਼ਾਮ ਲਾ ਰਿਹਾ ਹੈ ਕਿ ਅਸੀਂ ਭੜਕਾ ਰਹੇ ਹਾਂ। ਸੋ giani harpreet Singh ਨੇ ਸੁੱਚਾ ਸਿੰਘ ਲੰਗਾਹ ਨੂੰ ਫਿਲਮ ਸਟਾਰ ਕਹਿ ਕੇ ਸੰਬੋਧਨ ਕੀਤਾ। ਸੋ ਇਹਦਾ ਮਤਲਬ ਹੈ ਕਿ ਸੁੱਚਾ ਸਿੰਘ ਲੰਗਾਹ ਖੂਬ ਚਰਚਿਤ ਨੇ ਦੁਬਾਰਾ। ਸਾਨੂੰ ਪਤਾ ਹੈ 2017 ਚ, ਸਭ ਨੂੰ ਹੀ ਪਤਾ ਹੈ, ਸੋਸ਼ਲ ਮੀਡੀਆ ਤੇ ਅੱਜ ਵੀ ਪਈ ਹੈ, ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋਈ ਸੀ ਸੁੱਚਾ ਸਿੰਘ ਲੰਗਾਹ ਉਹਨਾਂ ਦੀ, ਬਹੁਤ ਉਸ ਤੋਂ ਬਾਅਦ ਵਿਵਾਦ ਖੜੇ ਹੋਏ ਸੀ ਔਰ ਕਿਵੇਂ ਉਹਨਾਂ ਦੀ akali dal ਚ ਵਾਪਸੀ ਹੋਈ ਇਹ ਸਾਰਿਆਂ ਨੂੰ ਪਤਾ ਹੈ। ਸੋ ਇਸ ਕਰਕੇ ਹਰ ਕੋਈ ਇਸ ਤਰ੍ਹਾਂ ਦੇ ਸ਼ਬਦ ਵਰਤ ਰਿਹਾ। ਹੁਣ ਸਵਾਲ ਇਹ ਹੈ ਕਿ akali dal ਨੇ ਸੁੱਚਾ ਸਿੰਘ ਲੰਗਾਹ ਨੂੰ ਅੱਗੇ ਕਿਉਂ ਕੀਤਾ? ਮੈਨੂੰ ਇਹ ਲੱਗਦਾ ਜਦੋਂ ਦੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਹਮਾਇਤ ਕਰ ਦਿੱਤੀ ਹੈ ਕਿ ਜਥੇਦਾਰ ਸਾਹਿਬਾਨਾਂ ਦਾ ਹਟਾਇਆ ਜਾਣਾ ਠੀਕ ਨਹੀਂ ਹੈ, ਜਦੋਂ ਦਾ ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਸਾਰਿਆਂ ਨੂੰ ਇਕੱਠੇ ਹੋ ਕੇ akali dal ਤਕੜਾ ਕਰਨਾ ਚਾਹੀਦਾ ਹੈ, ਔਰ ਜਦੋਂ ਦਾ ਬਲਵਿੰਦਰ ਸਿੰਘ ਭੂੰਦੜ ਉਹਨਾਂ ਦਾ ਬਿਆਨ ਆ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੇ ਪਿੱਠ ਤੇ ਛੁਰਾ ਖੋਪਿਆ, ਉਹਨਾਂ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ, ਬੀਬੀ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਨੂੰ ਮਾਣ ਦਵਾਇਆ, ਜਾਂ ਜਿਸ ਤਰ੍ਹਾਂ ਦੇ ਵੀ ਇਲਜ਼ਾਮ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਹਵਾਲੇ ਨਾਲ ਉਸ ਪ੍ਰੈਸ ਨੋਟ ਜਾਂ ਪ੍ਰੈਸ ਬਿਆਨ ਚ ਆਏ ਨੇ, ਜਿਹਨੂੰ ਪੂਰੀ ਤਰ੍ਹਾਂ ਨਾਲ ਬਲਵਿੰਦਰ ਸਿੰਘ ਭੂੰਦੜ ਨੇ ਸਵੀਕਾਰ ਵੀ ਨਹੀਂ ਕੀਤਾ ਤੇ ਪੂਰੀ ਤਰ੍ਹਾਂ ਨਾਲ ਰੱਦ ਵੀ ਨਹੀਂ ਕੀਤਾ। ਦੁਚਿੱਤੀ ਦੀ ਸਥਿਤੀ 'ਚ ਬਲਵਿੰਦਰ ਸਿੰਘ ਭੂੰਦੜ ਵੀ ਰਹੇ। ਹੁਣ ਸੁੱਚਾ ਸਿੰਘ ਲੰਗਾਹ, ਮੈਂ ਦੋ ਤਿੰਨ ਗੱਲਾਂ ਉਹਨਾਂ ਦੀਆਂ ਸੁਣੀਆਂ। ਸੁੱਚਾ ਸਿੰਘ ਲੰਗਾਹ ਕਹਿ ਰਹੇ ਨੇ ਕਿ ਜੋ ਕੁਝ ਹੋਇਆ ਸੇਵਾ ਸੰਭਾਲ ਉਹ ਪਰੰਪਰਾ ਮੁਤਾਬਕ ਹੋਈ, ਨਹੀਂ ਤਾਂ ਕਤਲੇਆਮ ਹੋ ਜਾਣਾ ਸੀ, ਨਹੀਂ ਤਾਂ ਹਿੰਸਾ ਹੋ ਜਾਣੀ ਸੀ। ਉਹ ਇਸ ਤਰੀਕੇ ਦੇ ਸ਼ਬਦ ਵਰਤ ਰਹੇ ਨੇ। ਅੱਛਾ, ਉਹ ਇਹ ਵੀ ਕਹਿ ਰਹੇ ਨੇ ਬਾਰ-ਬਾਰ ਜਦੋਂ ਪੱਤਰਕਾਰ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਬਿਕਰਮ ਮਜੀਠੀਆ ਤੇ ਤੁਸੀਂ ਕੀ ਕਹੋਗੇ, ਉਹ ਬਾਰ-ਬਾਰ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਨਸ਼ਾ ਨਹੀਂ ਸੀ ਵੇਚਦਾ, ਬਿਕਰਮ ਮਜੀਠੀਆ ਨਸ਼ਾ ਨਹੀਂ ਸੀ ਵੇਚਦਾ, ਮੈਂ ਦਾਅਵੇ ਨਾਲ ਕਹਿ ਸਕਦਾ ਬਿਕਰਮ ਮਜੀਠੀਆ ਨਸ਼ਾ ਨਹੀਂ ਸੀ ਵੇਚਦਾ। ਕੀ akali dal ਦੀ ਰਣਨੀਤੀ ਹੈ ਕਿ ਮਾਝੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਪਹਿਲਾਂ ਤਾਂ ਚਲੋ ਵਿਰਸਾ ਸਿੰਘ ਵਲਟੋਹਾ ਉਹ ਵੀ ਬਹੁਤ ਸਰਗਰਮ ਸੀ, ਅੱਜ ਕੱਲ੍ਹ ਕਿਉਂਕਿ ਉਹਨਾਂ ਨੂੰ ਤਾਂ ਉਹ ਆਪ ਹੀ ਅਸਤੀਫਾ ਦੇ ਗਏ ਤੇ ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੂੰ ਕੱਢਣ ਦੇ ਹੁਕਮ ਦਿੱਤੇ ਸੀ। ਕੀ ਬਿਕਰਮ ਸਿੰਘ ਮਜੀਠੀਆ ਦੇ ਸੰਭਾਵੀ ਕਿਸੇ ਤਰ੍ਹਾਂ ਦੇ ਵੀ ਵੱਖਰੇ ਸਟੈਂਡ ਦੇ ਮੱਦੇਨਜ਼ਰ ਸੁੱਚਾ ਸਿੰਘ ਲੰਗਾਹ ਨੂੰ ਇੱਕ ਵਾਰ ਫੇਰ ਤੋਂ ਮਾਝੇ ਦੇ ਵਿੱਚ ਤਕੜਾ ਕਰਨ ਦੀ ਰਣਨੀਤੀ ਹੈ ਕਿ ਇਸ ਪੂਰੇ ਪੰਥਕ ਸੰਕਟ ਵਿੱਚ ਸੁੱਚਾ ਸਿੰਘ ਲੰਗਾਹ ਨੂੰ ਅੱਗੇ ਕਰਕੇ ਰੱਖਿਆ ਜਾਵੇ, ਜਿਹੜੇ ਮਾਝੇ ਦੇ ਵਿੱਚ ਰਾਜਨੀਤਿਕ ਲੀਡਰਾਂ ਦੇ, ਭਾਵੇਂ ਉਹ ਵਿਰੋਧੀ ਨੇ ਭਾਵੇਂ ਪੱਖ ਦੇ ਨੇ, ਉਹਨਾਂ ਦੇ ਸਬੰਧ ਦੇ ਵਿੱਚ ਬਿਆਨ ਦੇਣ ਔਰ ਜਿਸ ਤਰ੍ਹਾਂ ਨਾਲ ਉਹ ਡਿਫੈਂਡ ਕਰ ਰਹੇ ਨੇ, ਪੱਖ ਪੂਰ ਰਹੇ ਨੇ, ਉਹ ਵਿੱਚ ਵਿੱਚ ਗੁੱਸਾ ਵੀ ਬਹੁਤ ਕਰਦੇ ਨੇ ਔਰ sukhbir badal ਦੀ ਵੀ ਵਕਾਲਤ ਕਰਦੇ ਨੇ। ਇੱਥੋਂ ਤੱਕ ਉਹਨਾਂ ਨੇ ਕੱਲ੍ਹ ਕਿਹਾ ਕਿ sukhbir badal ਤਾਂ ਹੁਣ ਪ੍ਰਧਾਨ ਬਣਨਾ ਹੀ ਨਹੀਂ ਚਾਹੁੰਦੇ, ਅਸੀਂ ਸਾਰੇ ਜ਼ੋਰ ਲਾ ਰਹੇ ਹਾਂ, ਸਾਰੇ ਉਹਨਾਂ ਨੂੰ ਕਹਿ ਰਹੇ ਨੇ, ਉਹ ਬਣਨਾ ਹੀ ਨਹੀਂ ਚਾਹੁੰਦੇ। ਕੀ ਆਉਂਦੇ ਸਮੇਂ ਦੇ ਵਿੱਚ ਸੱਚਮੁੱਚ ਇਸ ਤਰੀਕੇ ਦਾ ਮਾਹੌਲ ਬਣੇਗਾ ਕਿ sukhbir badal ਪ੍ਰਧਾਨਗੀ ਲੈਣ ਤੋਂ ਹੀ ਇਨਕਾਰ ਕਰ ਦੇਣ? ਕੀ ਇਹ ਸੰਭਵ ਹੈ ਕਿ sukhbir badal ਤੈਅ ਕਰ ਲੈਣ ਕਿ ਮੈਂ ਹੁਣ ਪ੍ਰਧਾਨ ਬਣਨਾ ਹੀ ਨਹੀਂ? ਜੇ sukhbir badal ਪ੍ਰਧਾਨ ਨਹੀਂ ਬਣਦੇ, ਕੀ ਭਵਿੱਖ 'ਚ shiromani akali dal ਚੋਣਾਂ ਲੜੇਗਾ ਜਾਂ akali dal ਕਹੇਗਾ ਅਸੀਂ ਚੋਣਾਂ ਨਹੀਂ ਲੜਨੀਆਂ ਕਿਉਂਕਿ ਸਾਡਾ ਜਰਨੈਲ ਪ੍ਰਧਾਨ ਨਹੀਂ ਬਣ ਰਿਹਾ? ਕਿਉਂਕਿ ਪਿਛਲੇ ਸਮਿਆਂ 'ਚ ਉਹਨਾਂ ਦੇ ਇਸ ਤਰ੍ਹਾਂ ਦੇ ਬਿਆਨ ਆਏ ਕਿ ਜਦੋਂ ਤਨਖਾਹੀਆ ਕਰਾਰ ਦਿੱਤੇ ਗਏ ਸੀ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ akali dal ਨੇ ਚੋਣਾਂ ਹੀ ਨਹੀਂ ਸੀ ਲੜੀਆਂ। ਪਰ ਸੁੱਚਾ ਸਿੰਘ ਲੰਗਾਹ ਬਾਰ-ਬਾਰ ਉਹਨਾਂ ਸਵਾਲਾਂ ਨੂੰ ਉੱਪਰ ਚੱਕ ਰਹੇ ਨੇ, ਉਭਾਰ ਰਹੇ ਨੇ, ਜਿਨ੍ਹਾਂ ਸਵਾਲਾਂ ਨੂੰ ਸ਼ਾਇਦ shiromani akali dal ਚਾਹੁੰਦਾ ਹੈ ਕਿ ਉਭਾਰਿਆ ਜਾਵੇ ਔਰ ਇੱਕ ਨਵੇਂ ਚਿਹਰੇ ਦੇ ਰੂਪ 'ਚੋਂ ਅਚਾਨਕ ਹੀ ਬਹੁਤ ਸਰਗਰਮੀ ਉਹਨਾਂ ਨੇ ਫੜੀ ਹੈ। ਸੋ ਇਸ ਕਰਕੇ ਹਰ ਕੋਈ ਸੁੱਚਾ ਸਿੰਘ ਲੰਗਾਹ ਨੂੰ ਵੀ ਨਿਸ਼ਾਨੇ ਤੇ ਲੈ ਰਿਹਾ। ਸੋ ਸੁੱਚਾ ਸਿੰਘ ਲੰਗਾਹ ਆਉਂਦੇ ਦਿਨਾਂ ਦੇ ਵਿੱਚ ਕਈ ਉਹਨਾਂ ਦੀਆਂ ਇੰਟਰਵਿਊਜ਼ ਆ ਰਹੀਆਂ ਨੇ, ਹੋਰ ਕਿਹੜੇ-ਕਿਹੜੇ ਖੁਲਾਸੇ ਕਰਦੇ ਨੇ ਉਹ ਤੇ ਦੂਸਰੇ ਉਹਨਾਂ ਬਾਰੇ ਕਿਸ ਤਰ੍ਹਾਂ ਦੇ ਹੋਰ ਇਲਜ਼ਾਮ ਲਾਉਂਦੇ ਨੇ, ਇਹ ਵੀ ਦੇਖਣਾ ਇਸ ਵਕਤ ਕਾਫੀ ਜ਼ਿਆਦਾ ਦਿਲਚਸਪ ਰਹੇਗਾ ਜੇ ਅਸੀਂ ਸਿਆਸਤ ਦੀ ਗੱਲ ਕਰੀਏ।